ਲੋਕਾਂ ਨੂੰ ਕਿਤੇ ਢੋਈ ਨਹੀਂ ਮਿਲਦੀ।
ਨਹੀਂ ਮਿਲਦੀ।
ਪਾਪੀਆਂ ਦੇ ਪਾਪ ਇੱਥੇ ਹੀ ਆਉਣਗੇ।
ਜਿਨ੍ਹਾਂ ਲੋਕਾਂ ਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾਇਆ ਸੀ, ਪਰਿਵਾਰ ਤੋਂ ਵੀ ਵੱਧ ਸਮਝਿਆ।
ਉਹਨਾਂ ਨੇ ਗੁਰੂਆਂ ਨੂੰ ਕਿਤਾਬੇ ਲਿਖੇ ਤੂੰ ਤਾਂ। ਗੁਰੂਆਂ ਦੇ ਨਹੀਂ ਬਣੇ।
ਪਰ ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਸਿਰ ਝੁਕਦਾ ਤੁਹਾਡੇ ਚਰਨਾਂ 'ਚ ਕਿ ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਔਰ ਵਿਸ਼ਵਾਸ ਵੀ ਦਵਾਇਆ। ਤੇ ਵੀਰੋ, ਜਿੱਥੇ ਕਿਤੇ ਤੁਹਾਨੂੰ ਲੋੜ ਆ, ਭਰਾ ਤੁਹਾਡਾ ਡਾਂਗ ਫੜ ਕੇ ਵੀ ਅੱਗੇ ਚੱਲਣ ਨੂੰ ਤਿਆਰ ਆ।
ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਦਾ ਮਨ ਨੂੰ ਭਾਵੇ।
ਉਹਨਾਂ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜੇ ਲੋਕ ਨੇ ਸਾਡੇ ਸਿਰ ਤੇ ਹੀ ਨੇ। ਤੇ ਜੇ ਤੁਸੀਂ ਭਰਾ ਸਾਰੇ ਇਕੱਠੇ ਹੋ ਨਾ, ਤੇ ਇਹ ਲੋਕ ਤੁਹਾਡੇ ਪਿੱਛੇ ਪਿੱਛੇ ਫਿਰਨਗੇ। ਤੁਹਾਨੂੰ ਇਹਨਾਂ ਦੇ ਤਰਲੇ ਕੱਢਣ ਦੀ ਲੋੜ ਨਹੀਂ ਆ। ਇਹ ਭਰਾ ਤੁਹਾਡਾ ਤੁਹਾਡੇ ਨਾਲ। ਗੱਲ ਕੰਮਾਂ ਦੀ ਕਹਿੰਦੇ ਹੋ ਤੁਸੀਂ, ਇਹ ਕੰਮ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੋਊ।
ਬੋਲੇ ਸੋ ਨਿਹਾਲ।
ਇਹ ਭਰਾ ਤੁਹਾਡਾ ਕਦੇ ਮਾਣ ਨਹੀਂ ਕਰਦਾ। ਮੈਂ ਪਹਿਲਾਂ ਵੀ ਤੁਸੀਂ ਸਟੇਜਾਂ ਤੇ ਮੈਨੂੰ ਸੁਣਿਆ, ਤਿੰਨ ਵਾਰੀ ਐਮਐਲਏ ਰਿਹਾ, ਮੰਤਰੀ ਵੀ ਰਿਹਾ, ਪਰ ਕਦੇ ਮਨ 'ਚ ਮਾਣ ਹੰਕਾਰ ਨਹੀਂ ਕੀਤਾ। ਲੋਕਾਂ ਦੇ ਕੰਮ ਕੀਤੇ ਆ। ਤੇ ਇਹਨਾਂ ਲੋਕਾਂ ਨੂੰ ਇਹ ਤੁਹਾਡੇ ਭਰਾ ਨੇ ਕੁਰਸੀ ਤੇ ਬਿਠਾਇਆ ਤੇ ਅੱਜ ਇਹਨਾਂ ਦੀ ਧੌਣ 'ਚ ਇਹੋ ਜਿਹਾ ਕਿੱਲਾ ਆ ਗਿਆ ਕਿ ਇਹ ਸਾਨੂੰ ਅੱਖਾਂ ਵਿਖਾਉਣ ਲੱਗ ਗਏ ਨੇ। ਕਿਹਨੇ ਬਿਠਾਇਆ ਉਹਨੂੰ ਕੁਰਸੀ ਤੇ?
ਬਿਠਾਇਆ ਜੀ।
ਆਪ ਹਰ ਲੈਕਚਰ ਚਾਹੁੰਦਾ ਹੁੰਦਾ ਸੀ।
ਆਪ ਮੂੰਹ ਬੋਲਦਾ ਵੀ ਰਿਹਾ, ਬੋਲ ਕੇ ਗਦਾਰੀ
ਫਿਰ ਅੱਜ ਉਹੀ ਮਨਜੀਤ ਸੋਹ ਆ ਨਾ। ਤੇ ਮੇਰੀ ਇੱਕ ਗੱਲ ਇਹ ਵੀ ਯਾਦ ਰੱਖ ਲਓ, ਮੈਂ ਮਾਣ ਨਹੀਂ ਕਰਦਾ, ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ, ਜਿਹੜੇ ਬੰਦੇ ਨੇ ਵੀ ਸਾਡੇ ਨਾਲ ਦਗਾ ਕੀਤਾ, ਜਿਹੜੇ ਬੰਦੇ ਨੇ ਵੀ ਸਾਡੇ ਨਾਲ ਧੋਖਾ ਕੀਤਾ, ਉਹਦਾ ਰਿਹਾ ਕੱਖ ਨਹੀਂ ਆ।
ਤੇ ਰਹਿਣਾ ਉਹਦਾ ਵੀ ਕੱਖ ਨਹੀਂ, ਰਹਿਣਾ ਉਹਦਾ ਵੀ ਕੱਖ।
ਕਿਉਂਕਿ ਅਸੀਂ ਸੱਚੇ ਸੁੱਚੇ ਬੰਦੇ ਹਾਂ, ਦਿਲੋਂ ਚੱਲਣ ਵਾਲੇ ਬੰਦੇ ਹਾਂ।
जो हमसे टकराएगा, जो हमसे टकराएगा,
ਦਿਲੋਂ ਜਿਹਦੇ ਨਾਲ ਚੱਲੇ ਆ, ਦਿਲੋਂ ਚੱਲੇ ਆ, ਕਦੇ ਧੋਖਾ ਨਹੀਂ ਕੀਤਾ। ਮੈਂ ਧੰਨਵਾਦੀ ਆ, ਆਹ ਭੈਣਾਂ ਬੈਠੀਆਂ ਨੇ ਪਿੱਛੇ, ਮੈਨੂੰ ਫੋਨ ਆਏ ਭੈਣਾਂ ਦੇ, ਇਹ ਭੈਣਾਂ ਸਾਡੀਆਂ ਬੂਥਾਂ ਤੇ ਬੈਠੀਆਂ ਨੇ। ਵੇਖੋ, ਸਾਡੇ ਭਰਾਵਾਂ ਨੇ ਤੇ ਮਿਹਨਤ ਕੀਤੀ ਆ, ਸਾਡੀਆਂ ਭੈਣਾਂ ਬੂਥਾਂ ਤੇ ਬੈਠੀਆਂ ਨੇ ਤੇ ਇਹਨਾਂ ਲੋਕਾਂ ਦੀਆਂ ਘਰ ਵਾਲੀਆਂ ਵੋਟ ਪਾਉਣ ਨਹੀਂ ਆਈਆਂ।
ਨਹੀਂ ਆਈਆਂ ਮੰਨਾ ਸਾਹਿਬ, ਨਹੀਂ ਆਈਆਂ।
ਇਹ ਲੋਕ ਕਹਿੰਦੇ ਇਹਨਾਂ ਨੇ ਸਾਡਾ ਸਾਥ ਦਿੱਤਾ।
ਜਿਨ੍ਹਾਂ ਨੂੰ ਝੋਲੇ ਦਿੱਤੇ ਜੀ ਸਰਹਾਲੀ ਪਿੰਡ ਦੇ ਵਿੱਚ, ਉਹਨਾਂ ਨੇ ਸਰਹਾਲੀ ਪਿੰਡ ਦੇ ਵਿੱਚ
ਐਤਕੀ ਇਲੈਕਸ਼ਨ ਚ ਕਿੱਲਾ ਨਿਕਲ ਜੂ ਫਿਰ ਇਹਨਾਂ ਦੀ ਧੌਣ ਚੋਂ ਤੇ।
ਉਹ ਮੈਨੂੰ ਪਤਾ ਮੇਰੇ ਵੀਰ, ਚੁੱਪ ਕਰ, ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਤੁਹਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਮੈਨੂੰ ਸਾਰਾ ਪਤਾ, ਮੈਨੂੰ ਸਾਰੇ ਭਰਾਵਾਂ ਨੇ ਆਣ ਕੇ ਦੱਸਿਆ।
ਕੋਈ ਕੰਮ ਨਹੀਂ ਕੀਤਾ।
ਸਾਰੀ ਡੈਰੀ ਪਹੁੰਚਦੀ ਹੋਈ ਆ।
ਮੈਂ ਜਸਟ ਤੁਹਾਡੇ ਨਾਲ ਇੱਕ ਗੱਲ ਕਰ ਰਿਹਾ ਕਿ ਆਹ ਸਾਡੀਆਂ ਭੈਣਾਂ ਜਿਹੜੀਆਂ ਬੂਥਾਂ ਤੇ ਬੈਠੀਆਂ ਨੇ, ਜਿਨ੍ਹਾਂ ਨੇ ਆਪਣੀ ਇੱਜ਼ਤਾਂ ਦੀ ਪਰਵਾਹ ਨਹੀਂ ਕੀਤੀ ਕਿ ਅੰਦਰ ਸਾਡੇ ਨਾਲ ਕੁਝ ਵੀ ਹੋ ਸਕਦਾ, ਤੇ ਉਹ ਲੋਕ ਅਖਬਾਰਾਂ 'ਚ ਦਿੰਦੇ ਨੇ ਕਿ ਸਾਡਾ ਕਰਕੇ ਲੀਡ ਵੱਧ ਗਈ ਤੇ ਉਹਨਾਂ ਦੀਆਂ ਘਰ ਵਾਲੀਆਂ ਵੋਟਾਂ ਪਾਉਣੀਆਂ, ਉਹਨਾਂ ਕਰਕੇ ਲੀਡ ਵੱਧ ਗਈ। ਇਹ ਲੀਡ ਆਈ ਆ ਇਹਨਾਂ ਭਰਾਵਾਂ ਕਰਕੇ, ਇਹਨਾਂ ਭਰਾਵਾਂ ਦੀ ਮਿਹਨਤ ਕਰਕੇ, ਇਹਨਾਂ ਭਰਾਵਾਂ ਨੇ ਵੋਟਾਂ ਪਾਈਆਂ, ਉਹਨਾਂ ਲੋਕਾਂ ਵੋਟਾਂ ਨਹੀਂ ਪਾਈਆਂ। ਜਿਵੇਂ ਹੁਣੇ ਜਸਪਾਲ ਤੂੰ ਗੱਲ ਕਰ ਰਿਹਾ ਸੀ ਕਿ ਉਹਨਾਂ ਲੋਕਾਂ ਦੇ ਮਨ 'ਚ ਇਹ ਗੱਲ ਆ ਗਈ ਕਿ ਜੇ ਇਹ ਸੀਟ ਮੋਦੀ ਸਾਹਿਬ ਨੇ ਦੇਤੀ ਨਾ ਇਹਨਾਂ ਭਾਈਚਾਰੇ ਨੂੰ, ਤੇ ਜੇ ਕਿਤੇ ਜਿੱਤ ਗਏ ਤੇ ਇਹ ਸੀਟ ਪੱਕੀ ਇਹਨਾਂ ਦੀ ਹੋ ਜਾਣੀ।
ਇਸੇ ਚੀਜ਼ ਦੀ ਮਾਰਨ ਨੂੰ।
ਇੰਨਾ ਇਹਨਾਂ ਦੇ ਮਨ ਦੇ ਵਿੱਚ ਵੈਰ ਵਿਰੋਧ ਸਾਡੇ ਪ੍ਰਤੀ। ਸੋ ਮੇਰੀ ਫੇਰ ਤੁਹਾਡੇ ਚਰਨਾਂ 'ਚ ਵੀਰੋ ਇਹੋ ਹੀ ਬੇਨਤੀ ਜੇ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਜਿਹੜੇ ਅੱਜ ਸਾਡੇ ਕੁਝ ਭਰਾ ਇੱਧਰ ਉੱਧਰ ਹੋਏ ਵੀ ਆ ਨਾ, ਜਾਂ ਕਿਸੇ ਲਾਲਚ ਕਰਕੇ, ਡਰ ਕਰਕੇ, ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਵੀ ਸਮਝਾਈਏ ਕਿ ਵੀਰੋ ਹੁਣ ਰਾਜ ਕਰਨ ਦਾ ਵੇਲਾ ਤੁਹਾਡਾ ਜੇ, ਕਿ ਰਾਜ ਤੁਸੀਂ ਕਰਨਾ ਜੇ, ਤੇ ਰਾਜ ਤਾਂ ਮਿਲਣਾ ਜੇ ਜੇ ਤੁਸੀਂ ਇਕੱਠੇ ਰਹੋ। ਤੇ ਜੇ ਚਾਰ ਸਾਡੇ ਵੀਰ ਇੱਧਰ ਨੂੰ ਚੱਲ ਗਏ, ਚਾਰ ਇੱਧਰ ਨੂੰ ਚੱਲ ਗਏ, ਫਿਰ ਨਹੀਂ ਜੇ ਗੱਲ ਬਣਨੀ। ਫਿਰ ਤਾਂ ਅਸੀਂ ਜਿੱਦਾਂ ਹੁਣ ਗੱਲ ਕਰੀ ਜਾ ਰਹੇ ਹਾਂ ਨਾ ਕਿ ਸਾਡੇ ਨਾਲ ਵਿਤਕਰਾ ਹੋਇਆ, ਸਾਡੇ ਨਾਲ ਧੱਕਾ ਹੋਇਆ, ਸਾਨੂੰ ਪੁੱਛਿਆ ਨਹੀਂ ਗਿਆ, ਫਿਰ ਇਦਾਂ ਹੀ ਹੁੰਦਾ ਹੋਣਾ। ਤੇ ਜੇ ਤੁਸੀਂ ਤਕੜੇ ਹੋ ਜਾਓਗੇ, ਇਹ ਅਹੁਦੇਦਾਰੀਆਂ ਤੁਹਾਡੇ ਹੱਥਾਂ 'ਚ ਹੋਣਗੀਆਂ, ਤੇ ਤੁਸੀਂ ਉਹਨਾਂ ਨੂੰ ਵੰਡ ਕੇ ਦਿਓਗੇ ਕਿ ਆ ਲੈ ਭਾਈ, ਆ ਤੇਰੇ ਹਿੱਸੇ ਸਮਾਨ ਆਉਂਦੇ, ਤੂੰ ਲੈ ਜਾ। ਇਹ ਜੁਰਤ ਪੈਦਾ ਕਰੋ, ਏਕਤਾ ਪੈਦਾ ਕਰੋ ਕਿ ਇਹ ਚੀਜ਼ਾਂ ਅਸੀਂ ਆਪਣੇ ਹੱਥਾਂ 'ਚ ਲੈਣੀਆਂ ਵਾ, ਉਹਨਾਂ ਲੋਕਾਂ ਨੂੰ ਅਸੀਂ ਵੰਡਣੀਆਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇਨਕਲਾਬ।